ਮਾਮਲਾ ਅ, ਦਰਜ ਕੀਤਾ ਗਿਆ ਹੈ, ਉਸ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ? ਬੀਜੇਪੀ ਦੇ ਵੱਲੋਂ ਜੋ ਹਾਲ ਹੀ ਦੇ ਵਿੱਚ ਇਲਜ਼ਾਮ ਲਗਾਏ ਗਏ, ਹਾਲਾਂਕਿ ਤੁਹਾਡੀ ਪਾਰਟੀ ਵੱਲੋਂ ਸੀਸੀਟੀਵੀ ਫੁਟੇਜ ਦੀ ਮੰਗ ਕੀਤੀ ਗਈ ਹੈ ਕਿ ਉਹ ਦਿਖਾਈ ਜਾਵੇ, ਜਿਹਦੇ ਨਾਲ ਸਾਰੀ ਸਥਿਤੀ ਕਲੀਅਰ ਹੋ ਜਾਏਗੀ, ਲੇਕਿਨ ਬੀਜੇਪੀ ਵੱਲੋਂ ਨਹੀਂ ਦਿਖਾਈ ਜਾ ਰਹੀ। ਇਹਦੇ ਤੇ ਕੀ ਕਹਿਣਾ ਤੁਹਾਡਾ?
ਵੇਖੋ, ਇਸ ਤੋਂ ਵੱਡਾ ਅਨਫੋਰਚੂਨੇਟ ਗੱਲ ਕੀ ਹੋ ਸਕਦੀ? ਇੱਕ leader of the opposition and ਜਿਹੜਾ ਇੱਕ ਗਾਂਧੀ ਲੈਗੇਸੀ ਚੋਂ ਹੈ, ਜੇ ਉਸ ਲੀਡਰ ਦੇ ਨਾਲ ਇਹ ਕੰਮ ਹੋ ਸਕਦਾ, ਤੇ ਤੁਸੀਂ ਮੈਨੂੰ ਦੱਸੋ, ਇੱਕ ਸਧਾਰਨ ਹਿੰਦੁਸਤਾਨੀ ਜਿਹੜਾ, ਉਹਦਾ ਇਸ ਦੇਸ਼ ਦੇ ਵਿੱਚ ਆਪਣੇ ਝਾਲ ਕੀ ਹੋਏਗਾ? ਜੇ leader of the opposition, elected leader of the opposition ਤੇ ਇੱਕ ਨਾਮੀ ਪਰਿਵਾਰ ਚੋਂ, ਜਿਸ ਪਰਿਵਾਰ ਦੇ ਤਿੰਨ ਤਿੰਨ ਪ੍ਰਾਈਮ ਮਿਨਿਸਟਰ ਰਹੇ ਨੇ, ਜੇ ਉਸ ਲੀਡਰ ਦੇ ਨਾਲ ਅੱਜ ਦੇ ਦਿਨ ਝੂਠੀ ਕਾਰਵਾਈ ਕੀਤੀ ਜਾ ਸਕਦੀ ਹੈ, ਬੇਬੁਨਿਆਦ ਉਹਦੇ ਤੇ ਇਲਜ਼ਾਮ ਲਗਾ ਕੇ ਕੇਸ ਰਜਿਸਟਰ ਕੀਤਾ ਜਾ ਸਕਦਾ ਹੈ, ਤੇ ਜਿਹੜੀ ਅੱਛਾ, ਕੋਈ ਵੀ ਕ੍ਰਾਈਮ ਵਰਲਡ ਓਵਰ ਹੁੰਦਾ, ਉਹ ਹਮੇਸ਼ਾ ਉਸ ਦੇ ਉੱਤੇ ਆਧਾਰਿਤ ਹੁੰਦਾ ਕਿ ਪ੍ਰੂਫ ਦਿਓ ਜੀ ਪਹਿਲੇ। ਤੇ ਜਿੱਥੇ ਵੇਖੋ, ਪਾਰਲੀਮੈਂਟ ਦੇ ਵਿੱਚ ਕੈਮਰਾਜ਼ ਅੰਦਰ ਵੀ ਲੱਗੇ ਤੇ ਬਾਹਰ ਵੀ ਲੱਗੇ। ਇਹ ਸਾਰਾ ਵਾਕਿਆ ਪਾਰਲੀਮੈਂਟ ਦੇ ਐਂਟਰੈਂਸ ਦਾ ਹੈ, ਬਾਹਰ ਦਾ, ਤੇ ਫੁਟੇਜ ਦਿਓ ਜੀ। ਤੁਸੀਂ ਕੇਸ ਰਜਿਸਟਰ ਕਰਾਤਾ, ਫੁਟੇਜ ਦੇ ਨਹੀਂ ਰਹੇ। ਇੱਥੋਂ ਸਾਫ਼ ਪਤਾ ਲੱਗਦਾ ਕਿ ਨੀਅਤ ਜਿਹੜੀ ਹੈ, ਨੀਅਤ ਇਹ ਸੀ ਕਿ ਹੋਮ ਮਿਨਿਸਟਰ ਨੇ ਜਿਹੜਾ ਡਾਕਟਰ ਅੰਬੇਦਕਰ ਸਾਹਿਬ ਦੀ ਕਈ ਵਾਰ ਨਾਂ ਲੈ ਕੇ ਫਿਰ ਤੁਲਨਾ ਕਿਸੇ ਹੋਰ ਢੰਗ 'ਚ ਕੀਤੀ, ਡਿਮੀਨਿੰਗ ਉਹਨਾਂ ਵੱਲ ਵਾਸਤੇ, ਉਸ ਸਾਰੇ ਇਸ਼ੂ ਨੂੰ ਸਾਈਡ ਟਰੈਕ ਕਰਨ ਵਾਸਤੇ, ਕਿਉਂਕਿ ਇਹਦੇ ਵਿੱਚ ਔਨ the back ਫੁੱਟ ਆ ਗਈ ਸੀ ਸਾਰੀ ਬੀਜੇਪੀ। ਉਹਨੂੰ ਪਤਾ ਸੀ ਕਿ ਵਿਸ਼ੇਸ਼ ਤੌਰ ਹਰ ਸੈਕਸ਼ਨ ਹਿੰਦੁਸਤਾਨੀਆਂ ਦਾ ਇਹ ਗਲਤ ਮਹਿਸੂਸ ਕਰਦਾ, because he is considered to be the father of the constitution, ਜਿਨ੍ਹਾਂ ਨੇ ਕਨਸਟੀਟਿਊਸ਼ਨ ਦਾ ਨਿਰਮਾਣ ਕੀਤਾ। ਤਾਂ ਮੈਂ ਇਹ ਵੀ ਯਾਦ ਕਰਾਉਣਾ ਚਾਹੁੰਦਾ, ਉਸੇ ਕਨਸਟੀਟਿਊਸ਼ਨ ਦੇ ਕਾਰਨ ਹੀ ਮੋਦੀ ਸਾਹਿਬ ਤੇ ਸ਼ਾਹ ਜੀ ਇੱਕ ਪ੍ਰਾਈਮ ਮਿਨਿਸਟਰ ਤੇ ਇੱਕ ਹੋਮ ਮਿਨਿਸਟਰ, ਆਹ ਜਿਹੜੀਆਂ ਪਾਵਰਸ ਇਸਤੇਮਾਲ ਕਰ ਰਹੇ, ਉਸੇ ਕਨਸਟੀਟਿਊਸ਼ਨ ਦੀਆਂ ਦਿੱਤੀਆਂ। ਤੇ ਤੁਸੀਂ ਉਹਨਾਂ ਦੇ ਜਿਹੜੇ ਬਣਾਉਣ ਵਾਲੇ ਨੇ ਤੇ ਫਾਦਰ ਆਫ the constitution, ਉਹਨਾਂ ਦਾ ਤੁਸੀਂ ਜੇ ਨਾਮ ਵੀ ਲੈ ਰਹੇ ਹੋ, ਕਿਸ ਢੰਗ ਦੇ ਵਿੱਚ ਤੁਸੀਂ ਜ਼ਿਕਰ ਕਰ ਰਹੇ ਹੋ? ਜੇ ਅਸੀਂ ਨਾਂ ਲੈਂਦੇ ਆ ਡਾਕਟਰ ਅੰਬੇਦਕਰ ਸਾਹਿਬ ਦਾ, ਸਾਨੂੰ ਮਾਣ ਹੈ ਉਹਨਾਂ ਤੇ, ਅਸੀਂ ਲੈਂਦੇ ਵੀ ਰਹਿਣਾ, ਸਾਨੂੰ ਬੀਜੇਪੀ ਰੋਕ ਵੀ ਨਹੀਂ ਸਕਦੀ। ਜੇ ਇਹਨਾਂ ਦੇ ਮਨ ਦੇ ਵਿੱਚ ਇੰਨੀ ਨਫ਼ਰਤ ਹੈ ਇੱਕ ਸੈਕਸ਼ਨ ਦੇ ਖਿਲਾਫ, ਇਹ ਬੇਸਿਕਲੀ ਉਹ ਜਿਹੜੀ ਨਫ਼ਰਤ ਹੈ ਉਹ ਸਾਹਮਣੇ ਆਈ ਹੈ ਜੀ ਇਹਨਾਂ ਦੀ। ਸੋ ਆ ਮੈਂ ਗੱਲ
ਖਨੌਰੀ ਵਿਖੇ ਛੱਬੀਵੇਂ ਦਿਨ ਚ ਡੱਲੇਵਾਲ ਹੋਣਾਂ ਦਾ ਜਿਹੜਾ ਕੀ ਹੈ ਮਰਨ ਵਰਤ ਹੋ ਗਿਆ, ਕੀ ਕਹਿੰਦੇ?
ਤੁਸੀਂ ਬਹੁਤ
ਵੇਖੋ, ਮੈਂ ਵੀ ਗਿਆ। ਮੈਨੂੰ ਸਾਰਿਆਂ ਨਾਲੋਂ ਪਹਿਲਾ ਅਫਸੋਸ ਮੋਦੀ ਤੇ ਤੇ ਹੈ ਨਹੀਂ, ਮੈਨੂੰ ਪਹਿਲਾ ਅਫਸੋਸ ਹੈ ਭਗਵੰਤ ਮਾਨ ਤੇ ਕਿ ਮਾਨ ਸਾਹਿਬ, ਤੁਹਾਡਾ ਚੀਫ ਮਿਨਿਸਟਰ ਪੰਜਾਬ ਕੋਈ ਫਰਜ਼ ਨਹੀਂ ਉੱਥੇ ਜਾਣ ਦਾ?
ਜੇ ਅਸੀਂ ਉੱਥੇ ਜਾ ਸਕਦੇ ਹਾਂ, ਐਂਡ ਕ੍ਰਿਟੀਕਲ ਹਾਲਾਤ 'ਚ ਨੇ ਸਰ ਜਗਜੀਤ ਸਿੰਘ ਡੱਲੇਵਾਲ, ਛੱਬੀ ਦਿਨ ਹੋ ਗਏ ਨੇ, ਬੇਹੋਸ਼ੀ ਦੀ ਹਾਲਤ 'ਚ ਵੀ ਹੋ ਗਏ ਨੇ, he is at a very critical stage. D G P ਜਾ ਕੇ ਚੀਫ ਮਿਨਿਸਟਰ ਵੱਲੋਂ ਇਹ ਗੱਲ ਕਹਿੰਦਾ ਕਿ ਉਹ ਬੜੇ ਫਿਕਰਮੰਦ ਨੇ ਤੁਹਾਡੀ ਸਿਹਤ ਦਾ, ਉਹਦਾ ਮਤਲਬ ਕਿ what stops Bhagwant Mann from visiting Khanauri? ਉਹਦਾ ਮਤਲਬ ਉਹਨੂੰ ਆਪਣੇ ਆਪ ਤੇ ਹੌਸਲਾ ਨਹੀਂ। ਚੀਫ ਮਿਨਿਸਟਰ ਉਸੇ ਸੂਬੇ ਦਾ ਚੀਫ ਮਿਨਿਸਟਰ ਆਪਣੇ ਇੱਕ ਏਰੀਏ ਦੇ ਵਿੱਚ ਕਿਸੇ ਕਿਸਾਨ ਲੀਡਰ ਨੂੰ ਮਿਲਣ ਵਾਸਤੇ ਆਪਣੇ ਆਪ ਅਸੁਰੱਖਿਅਤ ਮਹਿਸੂਸ ਕਰਦਾ, ਉਹਦਾ ਮਤਲਬ ਤੁਸੀਂ ਆਪੇ ਦੱਸੋ ਕਿਸ ਕਿਸਮ ਦਾ ਲੀਡਰ ਹੋ ਜੀ। ਨੰਬਰ ਦੋ, ਬੀਜੇਪੀ ਤੋਂ ਕਿਸਾਨ ਭਰਾਵਾਂ ਨੂੰ ਤੇ ਮੈਂ ਅੱਗੇ ਹੀ ਕਹਿਣਾ, ਕੋਈ ਆਸ ਉਮੀਦ ਨਾ ਰੱਖੋ, ਕਿਉਂਕਿ ਵਰਲਡ ਓਵਰ ਜਿੰਨੀਆਂ ਸਰਕਾਰਾਂ ਨੇ ਉਹ ਜਾਂ ਤੇ ਕਿਸਾਨ ਦੀਆਂ ਤੇ ਖੇਤ ਮਜ਼ਦੂਰ ਦੀ ਮਦਦ ਕਰਦੀਆਂ ਨੇ, ਉਹ ਜਾਂਦੀਆਂ ਕਾਰਪੋਰੇਟ ਇੰਟਰਸਟ ਦੇ ਖਿਲਾਫ, ਤੇ ਜੇ ਕਾਰਪੋਰੇਟ ਦਾ ਤੁਸੀਂ ਇੰਟਰਸਟ ਪ੍ਰੋਟੈਕਟ ਕਰਨਾ ਤੇ ਉਹ ਜਾਏਗੀ ਕਿਸਾਨ ਤੇ ਤੇ ਖੇਤ ਮਜ਼ਦੂਰ ਦੇ ਖਿਲਾਫ। ਕਾਂਗਰਸ ਤੇ ਜਿਹੜੀ ਇੰਡੀਆ ਅਲਾਇੰਸ ਉਹ ਹੈ ਕਿਸਾਨਾਂ ਵਾਸਤੇ ਤੇ ਖੇਤ ਮਜ਼ਦੂਰਾਂ ਵਾਸਤੇ। ਤੇ ਮੋਦੀ ਸਾਹਿਬ ਨੇ ਤੇ ਸਾਫ਼ ਆਮ ਤੁਹਾਨੂੰ ਸਪਸ਼ਟ ਕਰ ਦਿੱਤਾ ਕਿ ਮੇਰਾ ਹੱਥ ਅਮੀਰ ਆਦਮੀ ਨਾਲ ਹੈ, ਗਰੀਬ ਆਦਮੀ ਨਾਲ ਨਹੀਂ। ਉਸ ਅਮੀਰ ਆਦਮੀਆਂ ਕੋ ਤਿੰਨ ਪਰਸੈਂਟ ਪੋਪੂਲੇਸ਼ਨ ਕੋ ਸੱਤਰ ਪਰਸੈਂਟ ਹਿੰਦੁਸਤਾਨ ਦੀ ਅੱਜ ਜਿਹੜੀ ਜਾਇਦਾਦ ਹੈ ਉਹਨਾਂ ਦੇ ਕੋਲ ਹੈ।
ਸਰ, ਥਾਣਿਆਂ ਤੇ ਚੌਂਕੀਆਂ ਤੇ ਹਮਲੇ ਹੋ ਰਹੇ ਜਿਹੜੇ, ਉਹਨਾਂ ਬਾਰੇ ਕੀ?
ਮੇਰਾ ਖਿਆਲ ਇਸ ਤੋਂ ਵੱਡਾ ਹੋਰ ਵੱਡਾ ਫੇਲਿਅਰ ਕੀ ਹੋ ਸਕਦਾ ਕਿ Bhagwant is the home minister, ਸੱਤ ਜਿਹੜੇ ਅੱਜ ਤੱਕ ਲੋ ਡੈਂਸਿਟੀ ਬੰਬ ਬਲਾਸਟ ਹੋਏ, ਪੁਲਿਸ ਜਿਹੜੀ ਹੈ ਇਹ ਖੁਦ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਕਰ ਸਕਦੀ, ਹਰ ਪੰਜਾਬੀ ਨੂੰ ਸੁਰੱਖਿਅਤ ਕਿਸ ਤਰ੍ਹਾਂ ਕਰਨਗੇ? ਇਹ ਮੂੰਹ ਬੋਲਦੀ ਤਸਵੀਰ ਹੈ ਕਦੀ law and order situation has completely failed, ਹਰ ਪਾਸਿਓਂ ਫੇਲ ਹੋ ਗਏ ਨੇ। ਡਰੱਗ ਇਹਨਾਂ ਕੋ ਕੰਟਰੋਲ ਨਹੀਂ ਹੋ ਰਿਹਾ, ਗੈਂਗਸਟਰਿਜ਼ਮ ਇਹਨਾਂ ਕੋ ਕੰਟਰੋਲ ਨਹੀਂ ਹੋ ਰਹੀ, ਲਾਅ ਐਂਡ ਆਰਡਰ ਇਹਨਾਂ ਕੋ ਕੰਟਰੋਲ ਨਹੀਂ ਹੋ ਰਿਹਾ। ਸੋ ਇਹ ਸਰਕਾਰ ਇਸ ਇਸ ਟਾਈਮ ਤੇ ਪ੍ਰਮਾਤਮਾ ਦੇ ਹੱਥ ਚੱਲ ਰਹੀ ਹੈ। There is no government by the name.
Sir, ਜਥੇਦਾਰ ਹਰਪ੍ਰੀਤ ਹੈ ਜੀ ਜਿਹੜੇ, ਜਿਨ੍ਹਾਂ ਨੂੰ ਹੁਣ ਉਤਾਰ ਦਿੱਤਾ ਗਿਆ ਜੀ, ਜਿਨ੍ਹਾਂ ਦਾ ਮੇਨ ਹੱਥ ਰਿਹਾ ਹੈ ਅਕਾ- ਅ, ਸੁਖਬੀਰ ਬਾਦਲ ਤੇ ਸਾਰਿਆਂ ਨੂੰ ਸਜ਼ਾ ਦੇਣ ਦੇ ਵਿੱਚ ਜੀ ਅਕਾਲ ਤਖਤ ਸਾਹਿਬ ਤੇ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਇਹ ਕਿਉਂਕਿ ਸਾਡੇ ਧਰਮ ਨਾਲ, ਸਾਡੇ ਪੰਥ ਨਾਲ ਜੁੜਿਆ ਹੋਇਆ ਮਸਲਾ ਹੈ। ਮੈਂ ਐਜ਼ ਅ ਸੈਕੂਲਰ ਪਾਰਟੀ ਨੂੰ ਕਿਉਂਕਿ ਅਸੀਂ ਰਿਪਰੈਜ਼ੈਂਟ ਕਰਨੇ ਆ, ਮੈਂ ਇਹ ਆਪਣੇ ਧਾਰਮਿਕ ਮਸਲੇ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹਾਂਗਾ। ਸਾਰੀ ਸੋਸ਼ਲ ਮੀਡੀਆ ਤੇ ਟਿੱਪਣੀਆਂ ਆ ਚੁੱਕੀਆਂ ਨੇ, ਤੁਸੀਂ ਆਪਣੇ ਆਪ ਹੀ ਵੇਖ ਲਓ। ਬਹੁਤ ਹੀ ਬਦਕਿਸਮਤੀ ਦੀ ਗੱਲ ਹੈ ਜਿਸ ਕਿਸਮ ਦਾ ਕੰਮ ਬਣ ਰਿਹਾ, ਮੈਂ ਸਮਝਦਾ ਇਹ ਸ਼ੋਭਾ ਨਹੀਂ ਦਿੰਦਾ। ਬਟ ਇਹਦੇ ਵਿੱਚ ਮੈਂ ਕੋਈ ਵੀ ਆਪਣੀ ਟਿੱਪਣੀ ਨਹੀਂ ਕਰਨਾ ਚਾਹਾਂਗਾ ਕੌਣ ਸਹੀ ਹੈ ਕੌਣ ਗਲਤ ਹੈ, ਕਿਉਂਕਿ ਹਰ ਮੇਰਾ ਪੰਜਾਬੀ ਭਰਾ ਤੇ ਵਿਸ਼ੇਸ਼ ਤੌਰ ਸਿੱਖ ਭਾਈਚਾਰਾ ਸਾਡਾ ਬਹੁਤ ਜ਼ਿਆਦਾ ਇਸ ਗੱਲ ਤੋਂ ਪਰੇਸ਼ਾਨ ਹੈ ਜਿਸ ਕਿਸਮ ਦੇ ਹਾਲਾਤ ਪਿਛਲੇ ਇੱਕ ਮਹੀਨੇ 'ਚ ਸਾਡੇ ਸਾਹਮਣੇ ਆ ਰਹੇ ਨੇ ਤੇ ਜੋ ਬਣ ਰਹੇ ਨੇ।
ਸਰ, ਭਗਵੰਤ ਮਾਨ ਜੀ ਕਹਿੰਦੇ ਸੀ ਐਮਐਸਪੀ ਦੇਵਾਂਗੇ ਫਸਲਾਂ ਤੇ ਜੀ, ਮੂੰਗੀ ਦੀ ਫਸਲ ਕਹਿੰਦੇ ਚੱਕਾਂਗੇ, ਐਮਐਸਪੀ ਦੇਵਾਂਗੇ, ਉਹਨੇ ਦਿੱਤੀ। ਝੋਨੇ ਦੇ ਹਾਲਾਤ ਮਾੜੇ ਹੋਏ ਨੇ ਜੀ, ਅ, ਮੰਡੀਆਂ ਦੇ ਹਾਲਾਤ ਬਹੁਤ ਮਾੜੇ ਰਹੇ ਨੇ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਵੇਖੋ ਸਰਦਾਰ ਸਾਹਿਬ, ਮੈਂ ਤੇ ਇੱਕੋ ਗੱਲ ਕਹਿਣਾ ਚਾਹੁੰਦਾ, ਜਿਹੜਾ ਮੁੱਖ ਮੰਤਰੀ ਅਗਰੇਰੀਅਨ ਸੂਬੇ ਦਾ ਮੁੱਖ ਮੰਤਰੀ ਹੋਏ, ਕਹਿੰਦਾ ਮੈਂ ਕਿਸਾਨ ਦਾ ਮੁੰਡਾ, ਉਹ ਆਪਣੇ ਹਲਕੇ ਦੀ ਮੰਡੀ ਵਿਜ਼ਿਟ ਨਾ ਕਰੇ ਜੀ। ਧੂਰੀ ਮੰਡੀ ਨਹੀਂ ਵਿਜ਼ਿਟ ਕੀਤੀ। ਪੰਜਾਬ ਦੇ ਵਿੱਚ ਕਿਸਾਨ ਦੀ ਓਪਨ ਲੁੱਟ ਸਰਕਾਰ ਨੇ ਤੇ ਏਜੰਸੀਆਂ ਨੇ ਰਲ ਕੇ ਵਪਾਰੀਆਂ ਦੇ ਹੱਥੋਂ ਕਰਾਈ ਹੈ। ਛੇ ਹਜ਼ਾਰ ਕਰੋੜ ਰੁਪਈਆ, ਪੰਤਾਲੀ ਹਜ਼ਾਰ ਕਰੋੜ ਦਾ ਟੋਟਲ ਝੋਨੇ ਦੀ ਖਰੀਦ ਹੁੰਦੀ ਹੈ। ਛੇ ਹਜ਼ਾਰ ਕਰੋੜ ਅੱਠਵਾਂ ਹਿੱਸਾ ਸਾਡੀ ਕਿਸਾਨ ਦੀ ਜੇਬ ਚੋਂ ਕੈਂਚੀ ਲਾ ਕੇ ਲੈ ਗਏ ਨੇ। ਇਹ ਰਾਜ ਕਰਨ ਦੇ ਕਾਬਲ ਹੈ ਇਹ ਭਗਵੰਤ ਮਾਨ ਜੀ? ਮੈਨੂੰ ਤੇ ਸਹੀ ਮਾਇਨੇ 'ਚ ਸ਼ੱਕ ਹੈ ਕਿ ਕਿਸ ਕਿਸਮ ਦਾ ਮੁੱਖ ਮੰਤਰੀ ਹੈ ਜਾਂ ਹੋਸ਼ੋ ਹਵਾਸ ਗਵਾ ਬੈਠਾ। ਮੈਨੂੰ ਤੇ ਇਹ ਵੀ ਈਵਨ ਅਫਸਰਾਂ ਨੇ ਦੱਸਿਆ ਕਿ ਇਹਨਾਂ ਨੇ ਹੁਣ ਆਪਣੇ ਸਰਕਾਰੀ ਘਰ 'ਚ ਹੀ ਇੱਕ ਕਮਰੇ ਨੂੰ ਹਸਪਤਾਲ ਦੀ ਸ਼ੇਪ ਦੇ ਦਿੱਤੀ, ਕਿਉਂਕਿ ਕਹਿੰਦੇ ਬੈਠਾ ਬੈਠਾ ਹੀ ਦੁਪਹਿਰੇ ਕਈ ਵਾਰ ਫੇਂਟ ਹੋ ਜਾਂਦਾ, ਬੈਠਾ ਬੈਠਾ ਸੋਫੇ ਤੇ ਡਿੱਗ ਪੈਂਦਾ। ਬਜਾਏ ਇਹਨੂੰ ਕਿਸੇ ਬਾਹਰਲੇ ਹਸਪਤਾਲ 'ਚ ਖੜਨਾ ਪਿਆ, ਉਹਨਾਂ ਘਰ ਦੇ ਵਿੱਚ ਹੀ ਘਰ ਨੂੰ ਹੀ, ਸਰਕਾਰੀ ਘਰ ਨੂੰ ਹਸਪਤਾਲ 'ਚ ਕਨਵਰਟ ਕਰ ਦਿੱਤਾ। ਇਸ ਤੋਂ ਵੱਡੀ ਬਦਕਿਸਮਤੀ ਸੂਬੇ ਦੀ ਕੀ ਹੋ ਸਕਦੀ? ਹਾਂਜੀ
ਸਰ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਸੌਰੀ, ਫਾਜ਼ਿਲਕਾ ਦੇ ਵਿੱਚ ਅ, ਇਸ ਵਾਰੀ ਜਿਹੜਾ ਝਾੜ ਸੀ ਬਹੁਤ ਘੱਟ ਰਿਹਾ, ਪਰ ਜੋ ਸਰਕਾਰੀ ਅੰਕੜੇ ਕਹਿੰਦੇ ਨੇ, ਜੋ ਕਹਿੰਦੇ ਬੰਪਰ ਫਸਲ ਹੋਈ ਹੈ, ਐਕਚੁਅਲੀ ਬਾਹਰਲੇ ਸੂਬਿਆਂ ਚੋਂ ਆ ਕੇ ਇੱਥੇ ਅ, ਝੋਨਾ ਬਹੁਤ ਵੱਡੀ ਮਾਤਰਾ 'ਚ ਵਿਕਿਆ ਹੈ, ਕਿ ਉਹਦੇ ਬਾਰੇ ਆਵਾਜ਼ ਚੱਕੋਗੇ ਕਿ ਜਿਹਦੀ ਜਾਂਚ ਕੀਤੀ ਜਾਵੇ?
ਅਸੈਂਬਲੀ ਦੇ ਵਿੱਚ ਮੈਂ ਚੁੱਕਾਂਗਾ, ਬਟ ਜੋ ਕਹਿ ਰਹੇ ਨੇ ਉਹ ਸੱਚ ਕਹਿ ਰਹੇ। ਉਹਦਾ ਕਾਰਨ ਇਹ ਹੈ, ਕਿਸਾਨ ਦਾ ਝਾੜ ਘੱਟ ਹੋਇਆ, ਬਟ ਏਜੰਸੀਆਂ ਦਾ, ਵਪਾਰੀਆਂ ਦਾ ਤੇ ਇਹ ਆਮ ਆਦਮੀ ਦੇ ਐਮਐਲਏ ਦਾ ਝਾੜ ਬਹੁਤ ਵਧੀਆ ਰਿਹਾ, ਕਿਉਂਕਿ ਜਿਹੜਾ ਤਿੰਨ ਸੌ ਰੁਪਈਆ ਕੁਇੰਟਲ ਇਹਨਾਂ ਦੀ ਜੇਬ 'ਚ ਹੀ ਗਿਆ, ਇਹਨਾਂ ਦਾ ਝਾੜ ਤੇ ਬਿਲਕੁਲ ਵਧੀਆ। ਉਹ ਤੇ ਤੁਹਾਨੂੰ ਪਹਿਲੇ ਹੀ ਦੱਸ ਰਹੇ ਕਿ ਸਾਡਾ ਝਾੜ ਬਹੁਤ ਵਧੀਆ ਨਿਕਲਿਆ। ਕਿਸਾਨ ਦੇ ਝਾੜ ਦੀ ਗੱਲ, ਝੋਨੇ ਦੇ ਝਾੜ ਦੀ ਨਹੀਂ ਕਰਦੇ। ਇਹ ਜਿਹੜਾ ਮਾਲ ਝੜਿਆ ਉੱਤੋਂ ਦੀ ਲਿਫਾਫਿਆਂ ਵਿੱਚ ਇਹਨਾਂ ਕੋਲ ਪਹੁੰਚਿਆ, ਉਹ ਮਾਲ ਬਹੁਤ ਚੰਗਾ ਰਿਹਾ।
ਸਰ, ਤੁਸੀਂ ਅੱਜ ਆਪਣੇ ਭਾਸ਼ਣ ਦੇ ਦੌਰਾਨ ਕਿਹਾ ਕਿ ਕੁਝ ਚਿਹਰੇ ਇੱਥੇ ਦਿਖਾਈ ਨਹੀਂ ਦੇ ਰਹੇ। ਆਉਣ ਵਾਲੇ ਸਮੇਂ 'ਚ ਕੀ ਕਹਿਣਾ ਚਾਹੋਗੇ ਕਿ ਸਾਰੇ?
ਵੇਖੋ, ਸਾਰਿਆਂ ਨੂੰ ਪਹਿਲੇ ਤੇ ਮੈਂ ਦਵਿੰਦਰ ਸਿੰਘ ਹੁਣਾਂ ਨੂੰ ਤੇ ਇਹਨਾਂ ਸਾਥੀਆਂ ਨੂੰ welcome ਕਰਨ ਆਇਆ, ਤੇ ਅਸੀਂ ਔਨ ਵਨ ਸਟੇਜ ਆ, ਰਾਜਾ ਅਮਰਿੰਦਰ ਸਿੰਘ ਵੜਿੰਗ ਜੀ ਤੇ ਮੈਂ। ਅੱਜ ਜਿਸ ਤਰ੍ਹਾਂ ਜੋਸ਼ਨ ਸਾਹਿਬ ਨੇ ਤੁਹਾਨੂੰ ਪਹਿਲੇ ਦੱਸਿਆ, ਮੈਨੂੰ ਵੀ ਉਹਨਾਂ ਨੇ ਕੱਲ ਹੀ ਕਿਹਾ ਸੀ ਕਿ ਭਾਜੀ ਇਸ ਤਰ੍ਹਾਂ ਲੁਧਿਆਣੇ ਦੀ ਚੋਣ ਹੋ ਰਹੀ ਹੈ, ਮੇਰਾ ਉੱਥੇ ਰਹਿਣਾ ਜ਼ਰੂਰੀ ਹੈ, ਕਿਉਂਕਿ ਵੱਡੇ ਪੈਮਾਨੇ ਤੇ ਗੁੰਡਾਗਰਦੀ ਸਮੁੱਚੇ ਪੰਜਾਬ 'ਚ ਹੀ ਹੋ ਰਹੀ ਹੈ ਤੇ ਲੁਧਿਆਣੇ 'ਚ ਵੀ ਹੋਏਗੀ। ਮੈਂ ਮੈਂਬਰ ਆਫ ਪਾਰਲੀਮੈਂਟ ਹਾਂ, ਮੈਨੂੰ ਅੱਜ ਦੀ ਮਾਫੀ ਦੇ ਦਿੱਤੀ ਜਾਏ, ਤੁਸੀਂ ਮੇਰੀ ਜਗ੍ਹਾ ਨੂੰ ਅਸੀਂ, so we are representing both. ਅਸੀਂ ਇਸ ਗੱਲ ਦੇ ਵਿੱਚ ਸਹਿਮਤ ਆ। ਇਹ ਨਾ ਕੋਈ ਵੇਖਿਆ ਜਾਏ ਕਿ ਉਹ ਕਿਉਂ ਨਹੀਂ ਆਏ। ਕਈ ਜਗ੍ਹਾ ਹੁੰਦੀਆਂ ਜਿੱਥੇ ਉਹ ਚਲੇ ਜਾਂਦੇ, ਮੈਂ ਨਹੀਂ ਕਈ ਜਗ੍ਹਾ ਪਹੁੰਚ ਪਾਉਂਦਾ ਜੀ। ਸੋ ਇਸ ਗੱਲ ਕਾਰਨ ਇੱਕ ਤੇ ਵੀ ਆਰ ਟੁਗੇਦਰ। ਜਿਹੜੇ ਸਾਥੀ ਇੱਥੇ ਨਹੀਂ ਆਏ, ਉਹਨਾਂ ਨੂੰ we are trying to bring them around. ਕਈ ਤੁਹਾਨੂੰ ਪਤਾ ਕਿ ਟਾਈਮ ਲੱਗਦਾ ਹਰ ਚੀਜ਼ ਨੂੰ ਘਰ ਦੇ ਵਿੱਚ ਵੀ ਸਿਸਟਮ ਨੂੰ ਸੈੱਟ ਕਰਨ ਦਾ, ਤੇ ਸਾਰਾ ਕੁਝ ਠੀਕ ਹੋਏਗਾ। ਮੈਨੂੰ ਪੂਰਨ ਆਸ ਹੈ ਕਿ ਦੋਵਾਂ ਸਾਲਾਂ ਚ Congress will come out with flying colours. Punjab ਨੂੰ ਅੱਜ ਇੱਕ ਮਜ਼ਬੂਤ ਲੀਡਰਸ਼ਿਪ ਦੀ ਤੇ ਇੱਕ ਮਜ਼ਬੂਤ ਪਾਰਟੀ ਦੀ ਲੋੜ ਹੈ, ਜਿਹੜੀ ਪੰਜਾਬ ਨੂੰ ਇਸ ਬਹੁਤ ਤਜਰਬੇਕਾਰ ਸਮਝੋ ਲੀਡਰਸ਼ਿਪ ਦੀ ਲੋੜ ਹੈ, ਜਿਹੜੀ ਪੰਜਾਬ ਨੂੰ ਇਸ ਕ੍ਰਾਈਸਿਸ ਚੋਂ ਕੱਢ ਪਾਏ।
ਬਾਜਵਾ ਸਾਹਿਬ, ਜਲਾਲਾਬਾਦ ਹਲਕੇ ਦੇ ਵਿੱਚ ਵੀ ਕਾਂਗਰਸ ਪਾਰਟੀ ਦੇ ਕਈ ਚਿਹਰੇ ਨੇ ਜਿਹੜੇ ਇੱਕ ਦੂਜੇ ਤੋਂ ਕਾਫੀ ਨਾਰਾਜ਼ ਚੱਲਦੇ ਆ ਰਹੇ ਨੇ। ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਇਕੱਠਿਆਂ ਕਰਨ ਦੇ ਵਿੱਚ ਸਫਲ ਰਹੋਗੇ?
ਇੱਕ ਸੌ ਦਸ ਪਰਸੈਂਟ। ਅੱਧੇ ਕਿਤੇ ਮੈਂ ਕਰ ਲਏ ਨੇ ਅੱਧੇ ਕੁ ਹਫ਼ਤੇ ਦਸ ਦਿਨ ਚ ਕਰ।
ਜੀ, ਅੱਜ ਅੱਜ ਵੀ ਦੇਖਿਆ ਇੱਕ ਦੂਜੇ ਦੇ ਘਰੇ ਕਈ ਨਹੀਂ ਲੀਡਰ ਗਏ।
ਵਰਕਰ ਵਰਕਰ ਅੱਜ ਵੀ ਕਾਂਗਰਸ ਪਾਰਟੀ ਦੇ ਉੱਥੇ ਖੜੇ ਨੇ, ਪਰ ਕਿਤੇ ਨਾ ਕਿਤੇ ਨਮੋਸ਼ ਹੋ ਜਾਂਦੇ ਨੇ ਕਿ ਜਦੋਂ ਕੋਈ ਲੀਡਰ ਬਾਹਰੋਂ ਆ ਕੇ ਇਲੈਕਸ਼ਨ ਦੇ ਦੌਰਾਨ ਹੁੰਦਾ ਕਿ ਇੱਥੇ ਕੋਈ ਉਹੋ ਜਿਹਾ ਲੀਡਰ ਨਹੀਂ ਹੁੰਦਾ, ਕੋਈ ਕੈਪੇਬਲ ਨਹੀਂ ਹੁੰਦਾ ਜੋ ਚੋਣਾਂ ਵਿੱਚੋਂ ਲੜ ਸਕੇ।
ਮੈਂ ਮੇਰੀ ਬੇਨਤੀ ਇਸ ਤਰ੍ਹਾਂ, ਕੁਝ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਔਨ ਕੈਮਰਾ ਮੈਂ ਅੱਜ ਜਵਾਬ ਨਹੀਂ ਦੇਣਾ, ਸਾਡੇ ਐਕਸ਼ਨਸ will speak. ਜਿਹੜਾ ਤੁਹਾਡਾ ਦਾਸ ਇੱਥੇ ਆਇਆ, ਉਹਦਾ ਆਉਣ ਦਾ ਵਿਸ਼ੇਸ਼ ਕਾਰਨ ਹੈ, ਇਹਦਾ ਰਿਜ਼ਲਟ ਹੌਲੀ ਹੌਲੀ, ਜਦੋਂ ਪਹਿਲਾ ਛੱਟਾ ਯੂਰੀਏ ਦਾ ਦਈਦਾ, ਅੱਠ ਦਸ ਦਿਨ ਫਿਰ ਪਾਣੀ ਲਾਈਦਾ ਤੇ ਦਸਾਂ ਪੰਦਰਾਂ ਦਿਨਾਂ ਬਾਅਦ ਝੋਨੇ ਦੀ ਸ਼ਕਲ ਬਦਲਣੀ ਸ਼ੁਰੂ ਹੋ ਜਾਂਦੀ ਹੈ। ਤੇ ਹੁਣ ਛੱਟਾ ਦੇ ਲੈਣ ਤੋਂ, ਪਹਿਲਾ ਛੱਟਾ ਦਿੱਤਾ, ਥੋੜਾ ਜਿਹਾ ਹੁਣ ਪਾਣੀ ਲਾਉਣ ਦੀ ਦੇਰ ਤੇ ਆਪਣੇ ਆਪ ਰੰਗ ਚੜ੍ਹਦਾ ਝੋਨੇ ਨੂੰ, ਵੇਖ ਲਓ ਥੋੜਾ ਜਿਹਾ।
Thank you, thank you, thank you. Pratap Singh Bajwa L O P Congress ਆਏ ਸੀਗੇ ਔਰ ਕੀ ਪ੍ਰੋਗਰਾਮ ਸੀਗਾ ਔਰ ਕਿੰਨੀਆਂ ਅ, ਲੋਕਾਂ ਦੀ ਜਿਹੜੀ ਸ਼ਮੂਲੀਅਤ ਹੋਈ ਹੈ ਕਾਂਗਰਸ ਪਾਰਟੀ?
ਅੱਜ ਆਏ ਸੀ ਉਹ ਵੀ ਇਸ ਹਲਕੇ ਨੂੰ ਮਤਲਬ ਪਹਿਲੀ ਵਾਰ ਆਏ ਆ ਬਾਜਵਾ ਸਾਹਿਬ। ਮੈਂ ਸਮਝਦਾ ਵੀ ਇਲੈਕਸ਼ਨ 'ਚ ਤਾਂ ਬੇਸ਼ੱਕ ਕਿਤੇ ਆਏ ਹੋਣ, ਉਂਝ ਜਿਹੜੀ ਵਰਕਰ ਮਿਲਣੀ ਦੇ ਵਿੱਚ ਪਹਿਲੀ ਵਾਰ ਆਏ ਆ। ਇਹ ਵਰਕਰ ਮਿਲਣੀ ਹੈ ਜਿਹੜੀ ਇਹ ਤੁਸੀਂ ਵੇਖੀ ਹੈ ਵੀ ਰੈਲੀ ਦਾ ਰੂਪ ਧਾਰ ਚੁੱਕੀ ਸੀ।
ਕਿੰਨੇ ਪਿੰਡਾਂ ਦੇ ਸਰਪੰਚ ਤੇ ਅਹੁਦੇਦਾਰਾਂ ਨੇ?
ਤੇ ਸਰਪੰਚ ਸਾਡੇ ਵੇਖੋ ਟਾਈਮ ਵੀ ਨਹੀਂ ਮਿਲਿਆ ਵਿਚਾਰਿਆਂ ਨੂੰ, ਇੰਨਾ ਰਸ਼ ਸੀਗਾ। ਘੱਟੋ ਘੱਟ ਸਾਡੇ ਕੋਲ ਢਾਈ ਸੌ ਬੰਦਾ ਸੀ ਜਿਹੜਾ ਜੁਆਇਨ ਕਰਾ ਸੀਗਾ, ਸਰਪੰਚ, ਪੰਚ, ਬਲਾਕ ਸੰਮਤੀ ਮੈਂਬਰ, ਪੂਰਾ ਢਾਈ ਸੌ ਸਾਡੀ ਲਿਸਟ ਸੀ ਸਾਡੇ ਕੋਲੇ। ਪਰ ਉਹ ਟਾਈਮ ਉਹਨਾਂ ਦਾ ਲੱਗਿਆ ਨਹੀਂ, ਕਿਉਂਕਿ ਉਹਦਾ ਪੰਜਾਹ ਚਾਲੀਆਂ ਤੇ ਗਲਤੀ ਪਾ ਸਕੇ, ਫਿਰ ਉਹਨਾਂ ਨੂੰ ਆਪਦਾ ਜਾਣਾ ਸੀ ਚਟਾਲੇ, ਉਸ ਕਰਕੇ ਚਲੇ ਗਏ। ਬਹੁਤ ਵਧੀਆ ਮਤਲਬ ਹੁੰਗਾਰਾ ਮਿਲਿਆ ਸਾਨੂੰ ਕਾਂਗਰਸ ਨੂੰ।
ਆਉਣ ਵਾਲੇ ਸਮੇਂ 'ਚ ਅ, ਕਿੰਨਾ ਕੁ ਇਸ ਚੀਜ਼ ਦਾ ਫਾਇਦਾ ਹੋਏਗਾ ਜਿਹੜਾ ਅ, ਅੱਜ ਐਲਓਪੀ ਇੱਥੇ ਆ ਪਾਏ?
ਇਹਦਾ ਫਾਇਦਾ ਤਾਂ ਬਹੁਤ ਜ਼ਿਆਦਾ ਹੋਏਗਾ, ਕਿਉਂਕਿ ਅਸੀਂ ਤਾਂ ਇਹ ਸਮਝਦੇ ਹਾਂ ਵੀ ਆਉਣ ਵਾਲੇ ਮੁੱਖ ਮੰਤਰੀ ਵੀ ਬਾਜਵਾ ਸਾਹਿਬ ਸੀਨੀਅਰ ਬੰਦੇ ਨੇ, ਤੇ ਫਿਰ ਫਾਇਦਾ ਤਾਂ ਹੋਏਗਾ ਹੀ ਹਲਕੇ ਨੂੰ। ਜਿਵੇਂ ਪਹਿਲਾਂ ਸੁਖਬੀਰ ਸਿੰਘ ਬਾਦਲ ਰਹੇ ਆ, ਬਾਰਾਂ ਤੱਕ ਬੜਾ ਵਧੀਆ ਕੰਮ ਚੱਲਿਆ ਸੀ, ਉਦੋਂ ਪਿੱਛੋਂ ਫਿਰ ਉਹਨਾਂ ਨੇ ਲਿਆ ਕੇ ਆਪਦੇ ਬੰਦੇ ਬਿਠਾ ਦੇ ਤੇ ਉਹਨਾਂ ਨੇ ਫਿਰ ਤੁਹਾਨੂੰ ਪਤਾ ਹੀ ਹੈ ਜੋ ਕੀਤਾ। ਇਸੇ ਤਰ੍ਹਾਂ
ਜੇ ਇੱਕ ਇੱਕ ਕਾਰਨ ਪੁੱਛਿਆ ਜਾਵੇ ਤਾਂ ਮੇਨ ਕਾਰਨ ਕੀ ਸੀਗਾ ਅਕਾਲੀ ਦਲ ਨੂੰ ਅ, ਜਿਹੜਾ ਅਲਵਿਦਾ ਕਹਿਣ ਦਾ?
ਨਹੀਂ, ਗੱਲ ਵੀ ਤਾਂ ਕਹਿਣ ਦਾ ਕਾਰਨ ਤਾਂ ਇਹ ਸੀ ਵੀ ਵੇਖੋ ਅਸੀਂ ਬਣਾਇਆ ਮੁੱਖ ਮੰਤਰੀ ਸੀ ਜਾਂ ਐਮ ਐਲ ਏ ਬਣਾਇਆ ਸੀ ਸੁਖਬੀਰ ਸਿੰਘ ਬਾਦਲ, ਤੇ ਸੁਖਬੀਰ ਸਿੰਘ ਬਾਦਲ ਤਾਂ ਇੱਥੇ ਬਹੁਤ ਘੱਟ ਆਏ, ਉਹ ਤਾਂ ਆਉਂਦੇ ਹੀ ਨਹੀਂ ਸੀਗੇ। ਉਹ ਤਾਂ ਹਲਕਾ ਉਹਨਾਂ ਨੇ ਅੱਗੇ ਫੜਾਤਾ, ਇਹ ਕੋਈ ਠੇਕੇ ਤੇ ਹਲਕਾ ਦੇਤਾ, ਜਿਵੇਂ ਇਸ ਤਰ੍ਹਾਂ ਕੀਤਾ ਉਹਨਾਂ ਨੇ ਤਾਂ ਵੀ ਮੁੜ ਕੇ ਵੜਨਾ ਹੀ ਨਹੀਂ ਇੱਥੇ। ਤੇ ਅਸੀਂ ਲੋਕ ਸਾਰੇ ਹੀ ਤੰਗ ਹੋ ਗਏ, ਮੈਂ ਇਕੱਲਾ ਥੋੜ੍ਹਾ, ਇਸੇ ਗੱਲ ਤੋਂ ਕਰਕੇ ਸਾਡੀ ਹਾਰ ਹੋਈ, ਬੁਰੀ ਬੜੀ ਬੁਰੀ ਤਰ੍ਹਾਂ ਹਾਰ ਹੋਈ। ਇਕੱਤੀ ਹਜ਼ਾਰ ਵੋਟ ਕੋਈ ਥੋੜ੍ਹੀ ਵੋਟ ਨਹੀਂ ਹੁੰਦੀ। ਦੇਖੋ ਮੁੱਖ ਮੰਤਰੀ ਦਾ ਹਾਰਨਾ ਇਕੱਤੀ ਹਜ਼ਾਰ ਵੋਟ ਤੇ ਬੜੀ ਵੱਡੀ ਗੱਲ ਹੈ। ਤੇ ਫਿਰ ਵੀ ਲਾਂਭਾ ਮਤਲਬ ਵਰਕਰਾਂ ਨੂੰ ਦਿੱਤਾ, ਸਾਡੇ ਵਰਗਿਆਂ ਨੂੰ, ਉਹਨੇ ਉਹ ਨਹੀਂ ਕਿਹਾ ਵੀ ਜੋ ਕੋਈ ਹਲਕਾ ਇੰਚਾਰਜ ਹੈ ਵੀ ਇਹ ਗਲਤ ਕਰ ਰਿਹਾ।
ਤੁਸੀਂ ਇਹ ਗੱਲ ਨਹੀਂ ਚੱਕੀ ਜਦੋਂ ਤੁਸੀਂ ਪਾਰਟੀ 'ਚ ਹੈਗੇ ਸੀ?
ਬੜੇ ਵਾਰੀ ਚੱਕੀ, ਬੜੇ ਵਾਰੀ, ਇੱਕ ਵਾਰੀ ਨਹੀਂ, ਬੜੇ ਵਾਰੀ। ਕੀ ਉਹ ਗੱਲ ਹੀ ਨਹੀਂ ਸੁਣਨ ਨੂੰ ਤਿਆਰ ਸੀ, ਉਹ ਅੱਜ ਵੀ ਨਹੀਂ ਸੁਣਨ ਨੂੰ ਤਿਆਰ ਸੁਖਬੀਰ ਸਿੰਘ ਬਾਦਲ ਆਪਦੇ ਹਲਕਾ ਕਿਸੇ ਇੰਚਾਰਜ ਦੇ ਬਾਰੇ।
ਹੂੰ
ਉਹ ਹਲਕਾ ਇੰਚਾਰਜ ਹੀ ਲੈ ਕੇ ਬਹਿ ਗਏ ਯਾਰ, ਸਹੀ ਅਸਲੀਅਤ ਇਹ ਇਹੀ ਕਾਰਨ ਰਿਹਾ।
ਇਹੀ ਕਾਰਨ ਰਿਹਾ ਮੁੱਖ।
ਵੇਖੋ, ਇੱਕ ਸਾਡੇ ਵਰਗੇ ਬੰਦੇ ਨੂੰ ਨੌ ਦਸ ਪਿੰਡਾਂ ਦੇ ਵਿੱਚ ਬੰਨ੍ਹ ਕੇ ਬਿਠਾ ਦੇਣਾ। ਅਸੀਂ ਇੰਨਾ ਕਹਿ ਰਹੇ ਸੀ ਵੀ ਸਾਨੂੰ ਜਾਣ ਦਿਓ, ਹੋਰ ਕਿੰਨੇ ਸਾਡੇ, ਵੇਖੋ ਤੁਸੀਂ ਤੁਹਾਡੇ ਸਾਹਮਣੇ ਕਿੰਨਾ ਰਸ਼ ਸੀ ਅੱਜ, ਘਰ ਸਰ ਰੈਲੀ ਦਾ ਰੂਪ ਧਾਰ ਗਿਆ ਵੀ ਸਾਡੇ ਇੱਕ ਸੱਦੇ ਤੇ ਹੀ ਹੈ ਨਾ, ਤੇ ਸਾਨੂੰ ਤਾਂ ਨੌ ਹਲਕੇ ਤੋਂ ਅੱਗੇ ਜਾਣ ਨਹੀਂ ਦੇ ਰਹੇ ਸੀ।
ਜੀ।
ਉੱਥੇ ਹਰੇਕ ਨੂੰ ਨੁੜੀ ਆਉਂਦਾ ਸੀ ਉਹਨਾਂ ਦਾ ਹਲਕਾ ਇੰਚਾਰਜ। ਉਹਦਾ ਮਤਲਬ ਕੀ ਸੀਗਾ ਵੀ ਕੱਲ੍ਹ ਨੂੰ ਐਮਐਲਏ ਮੈਂ ਖੜਨਾ ਸੁਖਬੀਰ ਤੋਂ ਮਗਰੋਂ, ਵੀ ਇਹਨਾਂ ਬੰਦਿਆਂ ਨੂੰ ਜਿਹੜੇ ਸੀਨੀਅਰ ਬੰਦੇ ਆ ਇਹਨਾਂ ਨੂੰ ਮੈਂ ਖੁੱਡੇ ਲਾਈਨ ਲਾ ਦਿਆਂ, ਜਿਵੇਂ ਨੌ ਨੌ ਪਿੰਡਾਂ 'ਚ ਸਾਡੇ ਤਾਂ ਲਿੰਕ ਹੀ ਤੋੜਤੇ ਸੀ ਬਾਰਾਂ ਤੋਂ ਬਾਅਦ ਇਹਨੇ, ਮਤਲਬ ਬਾਰਡਰ ਤੇ ਸਾਨੂੰ ਨਹੀਂ ਜਾਣ ਦਿੱਤਾ, ਇੱਧਰ ਅਰਨੀ ਵਾਲੇ 'ਚ ਸਾਨੂੰ ਨਹੀਂ ਜਾਣ ਦਿੱਤਾ। ਆਹ ਨੌ ਪਿੰਡ ਸੀਗੇ ਇੱਥੇ ਬਹਿ ਜਾਓ। ਬਹੁਤ ਤੰਗ ਹੋ ਕੇ ਅਸੀਂ ਮਤਲਬ ਅਕਾਲੀ ਦਲ ਛੱਡਿਆ, ਕੋਈ ਐਵੇਂ ਨਹੀਂ ਛੱਡਿਆ।
ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ?
ਸੱਤਰ ਸਾਲ ਤੋਂ ਸਾਡਾ ਪਰਿਵਾਰ ਅਕਾਲੀ ਦਲ ਨਾਲ ਜੁੜਿਆ, ਅਸੀਂ ਬਹੁਤ ਤੰਗ ਦੁਖੀ ਹੋ ਕੇ ਛੱਡਿਆ ਅਕਾਲੀ
ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਉਹ ਚੀਜ਼ ਹੋ ਪਾਏਗੀ ਜੋ ਉਧਰ ਨਹੀਂ ਹੋਈ ਤੁਸੀਂ ਹਲਕੇ 'ਚ ਆਪਣੇ ਲੋਕ?
ਦਲ। ਨਹੀਂ, ਤੁਹਾਡੇ ਸਾਹਮਣੇ ਬਾਜਵਾ ਸਾਹਿਬ ਕਹਿ ਕੇ ਗਏ ਆ, ਉਹਨਾਂ ਦੇ ਵੀ ਜੋ ਵਰਕਰਾਂ ਨੂੰ ਅਸੀਂ ਪੂਰਾ ਇੱਜ਼ਤ ਮਾਣ ਦਿਆਂਗੇ। ਵੇਖੋ, ਜਦੋਂ ਇਹ ਹੁੰਦਾ ਪਾਰਟੀ ਦੇ ਵਿੱਚ, ਪਹਿਲਾਂ ਸਾਡੇ 'ਚ ਵੀ ਇਹੀ ਸੀ ਵੀ ਸਰਪੰਚ ਨੂੰ ਘੱਟੋ ਘੱਟ ਆਪਦੀ ਪਿੰਡ ਦੀ ਪਾਵਰ ਤਾਂ ਦੇਣੀ ਚਾਹੀਦੀ ਹੈ ਨਾ, ਸਰਪੰਚ ਪੰਚ ਨੂੰ, ਬਲਾਕ ਸੰਮਤੀ ਮੈਂਬਰ ਨੂੰ, ਸਾਡੇ ਚੇਅਰਮੈਨ ਨੂੰ।
ਹੂੰ
ਔਰ ਇੱਥੇ ਤਾਂ ਪਾਵਰ ਹੀ ਖਤਮ ਕਰਤੀ ਸਾਰਿਆਂ ਦੀ। ਇਹ ਤਾਂ ਪਾਵਰ ਸਿਰਫ ਇੱਕੋ ਬੰਦੇ ਦੇ ਹੱਥ 'ਚ ਸੀ। ਜੇ ਕੋਈ ਪੰਜ ਬੋਤਲਾਂ ਸ਼ਰਾਬ ਦੇ ਸੀ ਕੋਈ ਫੜੀ ਗਈ ਕਿਸੇ ਗਰੀਬ ਬੰਦੇ ਤੋਂ, ਉਹ ਵੀ ਹਲਕਾ ਇੰਚਾਰਜ ਆਖੂਗਾ ਤੇ ਛੁੱਟਦੀ ਨਹੀਂ। ਨਹੀਂ ਸੱਤ ਇਕਵੰਜਾ ਵਾਲਾ ਫੜਿਆ ਗਿਆ, ਉਹ ਵੀ ਹਲਕਾ ਇੰਚਾਰਜ ਜਦੋਂ ਫੋਨ ਕਰਾਓ ਤੇ ਛੁੱਟੂ ਨਹੀਂ, ਬਸ ਕੋਈ ਚੇਅਰਮੈਨ ਕੋਈ ਕੁਛ ਨਹੀਂ, ਸਭ ਖਤਮ ਕਰਤੇ।
ਹੂੰ ਇਹੀ ਕਾਰਨ ਰਿਹਾ ਨਾਰਾਜ਼ਗੀ ਵੱਧ।
ਇਹ ਕਾਰਨ ਹੋਇਆ ਹਾਰ ਦਾ, ਇਹੀ ਕਾਰਨ ਹੋਇਆ। ਦੇਖੋ, ਜਦੋਂ ਪਾਵਰ ਹੱਥ 'ਚ ਇੱਕ 'ਚ ਕਰਤੀ, ਉਹ ਬੰਦੇ ਨੇ ਸਾਰੇ ਡੰਡ ਲਾਤੀ ਸਾਡੀ ਅਕਾਲੀ ਦਲ।
ਕੀ ਹੋਰ ਲੋਕ ਵੀ ਅੰਦਰ ਅਕਾਲੀ ਦਲ ਦੇ ਅੱਜ ਦੇ ਸਮੇਂ ਹੈਗੇ ਨੇ ਜਿਹੜੇ ਕੁੱਟਿਆ ਕੁੱਟਿਆ ਮਹਿਸੂਸ ਕਰਦੇ ਨੇ?
ਇਹ ਤਾਂ ਸਮਾਂ ਦੱਸੇਗਾ ਸਤਾਈ 'ਚ, ਤੁਸੀਂ ਵੇਖ ਲਿਓ, ਸਾਡੇ ਨਾਲ ਗੱਲ ਹੋਈ ਹੈ ਅੱਗੇ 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 ਤੁਸੀਂ ਚਲੋ ਚਲੋ ਮਗਰ ਅਸੀਂ ਆਉਣੇ ਆਉਣਗੇ।
ਠੀਕ ਹੈ ਜੀ।